ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਰਿਸ਼ਤੇਦਾਰੀਆਂ ਦੇ ਵਿੱਚ ਡੱਬੇ ਵੰਡਣ, ਤੇ ਜਿਹਦਾ ਆਪਾਂ ਪਰਸੋਂ ਬਲੌਗ ਪਾਇਆ ਸੀਗਾ ਨਿੰਮ ਬੰਨ੍ਹਣ ਦਾ, ਉਹਨਾਂ ਦੇ ਅੱਜ ਡੱਬੇ ਵੰਡਣ ਜਾ ਰਹੇ ਸੀ ਸਾਰੀਆਂ ਰਿਸ਼ਤੇਦਾਰੀਆਂ 'ਚ। ਤੇ ਮੇਰੇ ਨਾਲ ਹੈਗੇ ਨੇ ਅੰਕਲ ਜੀ, ਉਹ ਪਿੱਛੇ ਫਿਰਦੇ ਨੇਗੇ, ਥੋੜ੍ਹੇ ਬਲਰ ਦਿਖ ਰਹੇ ਨੇਗੇ। ਤੇ ਗੱਡੀ ਦੇ ਵਿੱਚ ਆਪਾਂ ਡੱਬੇ ਵਗੈਰਾ ਧਰ ਲਏ ਤੇ ਆਪਾਂ ਲੈਤੇ ਨੇ ਸਾਰੀ ਮਠਿਆਈ ਜੱਗੀ ਦੇ ਹੋਟਲ ਤੋਂ। ਤੇ ਉਹ ਆਉਂਦੇ ਨੇ ਅੰਕਲ ਆਪਣੇ, ਉਹਨਾਂ ਨਾਲ ਚੱਲੇ ਅੱਜ ਸਾਰੀਆਂ ਰਿਸ਼ਤੇਦਾਰੀਆਂ 'ਚ ਡੱਬੇ ਦੇਣ ਅਸੀਂ। ਅੱਧੇ ਦੇ ਵਿੱਚ ਨੌ ਨੌ ਨੇ, ਬਾਕੀਆਂ 'ਚ ਅੱਠ ਅੱਠ ਨੇਗੇ, ਦੋ ਦੇ ਵਿੱਚ ਨੌ ਨੌ ਨੇਗੇ। ਲਓ ਜੀ, ਤੇ ਧਰ ਲਏ ਗੱਡੀ ਦੇ ਵਿੱਚ ਡੱਬੇ। ਅਸੀਂ ਖੜ੍ਹੇ ਹਾਂ ਆਪਣੇ ਭੀਖੀ ਸ਼ਹਿਰ, ਜੱਗੀ ਸਵੀਟਸ ਐਂਡ ਰਿਫਰੈਸ਼ਮੈਂਟ।
ਠੀਕ ਹੈ।
ਚਲੋ ਜੀ, ਚਲੋ ਜੀ, ਚੱਲੀਏ। ਲਓ ਜੀ, ਤੇ ਪਹਿਲਾਂ ਪਵਾਵਾਂਗੇ ਅਸੀਂ ਤੇਲ ਗੱਡੀ 'ਚ। ਤੇਲ ਵਗੈਰਾ ਇਹਨਾਂ ਦਾ ਵਧੀਆ ਹੁੰਦਾ, ਐਵਰੇਜ ਵਧੀਆ ਦਿੰਦਾ। ਇਹ 2000 ਦਾ ਪਵਾ ਲਾਂਗੇ, ਤਕਰੀਬਨ ਅੱਧੀ ਟੈਂਕੀ ਦੇ ਨੇੜੇ ਤੇੜੇ ਹੋ ਜੂ। ਫਿਰ ਜਿੱਥੇ ਮਰਜ਼ੀ ਬੇਸੰਸ ਹੋ ਕੇ ਤੁਰੇ ਫਿਰਦੇ ਰਹੀਏ, ਝਾਕਣ ਦੀ ਲੋੜ ਨਹੀਂ ਹੈਗੀ, ਹਨਾ ਅੰਕਲ?
ਹੋਰ।
ਇਹ ਨੇ ਜੀ ਗੁਰਸੇਵਕ ਸਿੰਘ ਫੌਜੀ ਸੂਬੇਦਾਰ ਰਿਟਾਇਰ, ਇਹਨਾਂ ਦੇ ਪੋਤਾ ਹੋਇਆ ਜੀ। ਲਓ ਜੀ, ਤੇ ਪਹਿਲਾਂ ਅਸੀਂ ਦਿੱਤੇ ਤਿੰਨ ਘਰਾਂ ਦੇ ਵਿੱਚ ਮਾਨਸਾ ਡੱਬੇ, ਨਹੀਂ, ਤਿੰਨ ਨਹੀਂ, ਦੋ ਚ। ਤੇ ਉਸ ਤੋਂ ਬਾਅਦ ਆ ਗਏ ਸੀ ਅਸੀਂ ਪਿੰਡ ਘਰਾਂਗਣਾ, ਜਿੱਥੋਂ ਦਾ ਤਾਰਾਪਾਲ ਹੈਗਾ ਤੇ ਨਾਲੇ ਗੁਰੀ ਘਰਾਂਗਣਾ, ਉਹਨਾਂ ਦੇ ਪਿੰਡ ਅਸੀਂ ਦਿੱਤੇ ਤਿੰਨ ਘਰਾਂ ਦੇ ਵਿੱਚ ਡੱਬੇ। ਤੇ ਹੁਣ ਇੱਥੋਂ ਚੱਲਾਂਗੇ ਅਸੀਂ ਸ਼ਾਇਦ ਬਠਿੰਡਾ ਸਾਈਡ। ਤੇ ਉਹ ਉਧਰ ਆਉਂਦੇ ਨੇ ਅੰਕਲ, ਇੰਨੇ ਆਪਾਂ ਗੱਡੀ ਮੋੜ ਦਿਆਂਗੇ। ਇਹ ਹੈਗਾ ਜੀ ਤਾਰੇਪਾਲ ਦਾ ਪਿੰਡ। ਤੇ ਤਾਰਾਪਾਲ ਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਤੇ ਇਹ ਉਹਦਾ ਪਿੰਡ ਹੈਗਾ। ਬਾਕੀ ਜਿੱਥੇ ਇੱਧਰ ਆਪਾਂ ਡੱਬੇ ਦਿੱਤੇ, ਉਹ ਸਾਰੇ ਜਾਣਦੇ ਸੀ ਤਾਰੇਪਾਲ ਨੂੰ। ਤੇ ਇੱਕ ਇੱਥੋਂ ਬਾਈ ਹੋਰ ਆ ਗੁਰੀ ਘਰਾਂਗਣਾ। ਹੁਣ ਚੱਲਦੇ ਆਂ ਝੋਰੜੀ ਨੂੰ। ਲਓ ਜੀ, ਤੇ ਇਹ ਹੈਗਾ ਪਿੰਡ ਝੋਰੜੀ ਹਰਿਆਣੇ ਦੇ ਵਿੱਚ। ਤੇ ਹਰਿਆਣੇ ਵਾਲੇ ਬੰਦਿਆਂ ਦੀ ਖਾਸੀਅਤ ਇਹ ਵੀ ਘਰੇ ਆਏ ਦਾ ਬੰਦੇ ਦਾ ਸੇਵਾ ਪਾਣੀ ਬਹੁਤ ਵਧੀਆ ਕਰਦੇ ਨੇਗੇ। ਤੇ ਠੰਡ ਨੂੰ ਦੇਖਦੇ ਹੋਏ ਇਹਨਾਂ ਨੇ ਸਾਨੂੰ ਬਣਵਾਏ ਪਕੌੜੇ ਸਪੈਸ਼ਲ। ਤੇ ਉਹ ਅੰਕਲ ਜੀ ਨੇਗੇ, ਇਹਨਾਂ ਦੇ ਘਰੇ ਆਏ ਸੀ ਅਸੀਂ। ਤੇ ਪਕੌੜੇ ਵਗੈਰਾ ਖਵਾਏ ਸਾਨੂੰ ਵਧੀਆ, ਚਾਹ ਪਿਆਈ ਗੁੜ ਵਾਲੀ। ਤੇ ਬਿਨਾਂ ਚਾਹ ਪੀਤੇ ਜਾਣ ਨਹੀਂ ਦਿੱਤਾ ਸਾਨੂੰ ਜਮਾਂ ਵੀ। ਤੇ ਦੇਖੋ ਮੱਝਾਂ ਵਗੈਰਾ ਰੱਖੀਆਂ ਹੋਈਆਂ, ਉਹ ਸਾਹਮਣੇ ਅੰਕਲ ਨੇ ਹਰਿਆਣੇ ਦੇ।
ਬਹੁਤ ਵਧੀਆ ਸੁਭਾਅ ਇਹਨਾਂ ਦਾ। ਤੇ ਇੱਥੇ ਚਾਰ ਪੰਜ ਘਰ ਨੇ ਪਿੰਡ ਦੇ ਵਿੱਚ ਝੋਰੜੀ, ਤੇ ਸਾਰਿਆਂ ਦੇ ਵਿੱਚ ਜਾਵਾਂਗੇ। ਆ ਜਾਓ ਜੀ। ਹਾਂਜੀ, ਤੇ ਕੱਲ੍ਹ ਅਸੀਂ ਡੱਬੇ ਵੰਡੇ ਸੀਗੇ ਪਹਿਲਾਂ ਮਾਨਸਾ, ਮਾਨਸਾ ਤੋਂ ਘਰਾਂਗਣਾ, ਘਰਾਂਗਣੇ ਤੋਂ ਝੁਰੜੀਆਂ, ਤੇ ਉਸ ਤੋਂ ਬਾਅਦ ਬੰਗੀਆਂ, ਫੱਗੂ, ਫਿਰ ਬੰਗੀਆਂ, ਬੰਗੀਆਂ ਦੇ ਉੱਤੋਂ ਬਾਅਦ ਭਾਗੀ ਬਾਂਦਰ, ਤੇ ਫਿਰ ਗਹਿਲੀ ਭਾਗੀ, ਤੇ ਫਿਰ ਤੁੰਗ ਵਾਲੀ, ਤੁੰਗ ਵਾਲੀ ਜਿੱਥੇ ਬੱਕਰੀਆਂ ਦੀ ਮੰਡੀ ਲੱਗਦੀ ਆ। ਉਸ ਤੋਂ ਬਾਅਦ ਸੇਮਾ, ਤੇ ਸੇਮੇ ਸਾਨੂੰ ਹੋ ਗਿਆ ਸੀ ਹਨੇਰਾ, ਤੇ ਉਸ ਤੋਂ ਬਾਅਦ ਅਸੀਂ 9 ਕੁ ਵਜੇ ਆ ਗਏ ਸੀ ਰਾਤ ਘਰੇ। ਤੇ ਅੱਜ ਸਵੇਰੇ ਪਹਿਲਾਂ ਤਾਂ ਗਏ ਸੀ ਅਖੰਡ ਪਾਠ ਸਾਹਿਬ ਤੇ, ਉਹ ਆਪਣਾ ਵਲੌਗ ਅਲੱਗ ਹੈਗਾ। ਤੇ ਉਸ ਤੋਂ ਬਾਅਦ ਦੁਬਾਰੇ ਸ਼ੁਰੂ ਕੰਮ ਕਰਿਆ ਸੀ ਪਹਿਲਾਂ ਪਿੰਡ ਪੰਧੇਰ, ਪੰਧੇਰ ਤੋਂ ਜੋਗੇ, ਤੇ ਜੋਗੇ ਤੋਂ ਧੂਰਕੋਟ ਨਾ, ਜੋਗੇ ਤੋਂ ਬਾਅਦ ਗਏ ਧੂਰਕੋਟ, ਤੇ ਧੂਰਕੋਟ ਤੋਂ ਧੌਲੇ, ਧੌਲੇ ਤੋਂ ਹੁਣ ਆ ਗਏ ਸੀ ਮੌੜ ਪਿੰਡ। ਤੇ ਮੌੜ ਪਿੰਡ ਹੈਗੀ ਆ ਮੇਰੀ ਮਾਸੀ, ਸਕੀ ਮਾਸੀ ਆਪਣੀ। ਤੇ ਹੁਣ ਚੱਲੇ ਅਸੀਂ ਉਹਨਾਂ ਦੇ ਘਰ ਵੱਲ ਨੂੰ, ਪਿੰਡ 'ਚ ਉਹਨਾਂ ਦੇ ਐਂਟਰ ਹੋ ਗਏ ਅਸੀਂ। ਤੇ ਦਿਖਾਉਣਾ ਤੁਹਾਨੂੰ ਸਾਰਾ ਕੁਝ ਵਲੌਗ ਦੇ ਵਿੱਚ, ਨਾਲੇ ਮਿਲਿਆਵਾਂਗੇ ਉਹਨਾਂ ਨਾਲ। ਤੇ ਸ਼ਾਇਦ ਆਪਣਾ ਮਾਮਾ ਜੀ ਵੀ ਉੱਥੇ ਹੀ ਹੋਣ ਆਪਣੇ ਮੌੜੀ। ਦੇਖਦੇ ਹਾਂ, ਚਲੋ ਚੱਲਦੇ ਹਾਂ ਉਹਨਾਂ ਦੇ ਘਰੇ, ਦਿਖਾਉਣਾ ਤੁਹਾਨੂੰ। ਆਹ ਆ ਗਿਆ ਉਹਨਾਂ ਦੇ ਪਿੰਡ ਦਾ ਬੱਸ ਸਟੈਂਡ। ਤੇ ਉਹਨਾਂ ਦਾ ਮੁੰਡਾ ਵੀ ਬਾਹਰ ਹੀ ਹੈਗਾ, ਉਹਨਾਂ ਦੇ ਦੋ ਮੁੰਡੇ ਬਾਹਰ ਨੇ ਕੈਨੇਡਾ, ਇੱਕ ਬਰੈਂਪਟਨ ਦੇ ਵਿੱਚ ਤੇ ਇੱਕ ਸਰੀ ਕੰਨੀ ਆ, ਮੈਨੂੰ ਲੱਗਦਾ, ਪਤਾ ਨਹੀਂ ਕਿਹੜੇ ਦੇਸ਼ 'ਚ। ਉਹ ਕੀ ਕਰੀ ਜਾਂਦੇ ਨੇ। ਇਹ ਆ ਗਿਆ ਜੀ ਮੌੜ ਪਿੰਡ। ਵੈਸੇ ਫਿਰਨੀ ਥੋੜ੍ਹੀ ਜਿਹੀ ਖਰਾਬ ਆ ਗਈ, ਕਿਉਂਕਿ ਇੱਥੇ ਜਿਹਦਾ ਇੱਕ ਸਰਪੰਚ ਹੋਵੇ ਉਹ ਪਿੰਡ ਦਾ ਸੁਧਾਰ ਕਰਦਾ ਨਾ ਹੁੰਦਾ ਗਾ। ਇਹ ਪਿੰਡ ਵੱਡਾ, ਸਰਪੰਚ ਚਾਰ ਨੇਗੇ ਤੇ ਆਪਦੀ ਆਪਦੀ ਪੱਤੀ ਦੇਖਦਾ ਹਰੇਕ, ਦੂਸਰੇ ਵੱਲ ਕੋਈ ਝਾਕਦਾ ਨਹੀਂਗਾ। ਚਲੋ ਆਪਾਂ ਕੀ ਲੈਣਾ ਇਹ ਗੱਲਾਂ ਤੋਂ। ਤੇ ਭੀੜ ਭੜੱਕਾ ਵੀ ਜ਼ਿਆਦਾ ਹੈ ਇਹ ਪਿੰਡ ਦੇ ਵਿੱਚ। ਤੇ ਇਹ ਪਿੰਡ ਦੇ ਲੋਕ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿ ਦਈਏ ਭੂੰਗ ਦਾ ਕੰਮ, ਭੂੰਗ ਵਾਲੀਆਂ ਟਰਾਲੀਆਂ ਵਾਲਾ ਕੰਮ ਹੁੰਦਾ ਜਿਹੜਾ ਤੂੜੀ ਦਾ, ਉਹ ਜ਼ਿਆਦਾ ਕਰਦੇ ਨੇ ਸਾਰੇ ਜਾਣੇ। ਇੱਧਰ ਨੂੰ ਚੱਲਦੇ ਉਹਨਾਂ ਦੇ ਘਰ ਵੱਲ ਨੂੰ, ਮਿਲਿਆਵਾਂਗੇ ਜਾ ਕੇ।
ਇੱਧਰ ਤੂੜੀ ਦਾ ਰੁਝਾਨ ਜਿਹੜਾ ਜ਼ਿਆਦਾ ਹੈਗਾ।
ਹਾਂ।
ਲੋਕ ਇਹ ਕਿੱਤੇ ਨਾਲ ਜੁੜੇ ਹੋਏ ਨੇਗੇ। ਲੋਕਾਂ ਦਾ ਜਿਹੜਾ ਮੇਨ ਕਿੱਤਾ, ਜਿਵੇਂ ਕੋਈ ਤੂੜੀ ਦਾ ਬਿਜ਼ਨਸ ਕਰ ਰਿਹਾ, ਕੋਈ ਕਰ ਰਿਹਾ ਆਟਾ ਚੱਕੀ ਲਾ ਕੇ, ਜਿਵੇਂ ਕੋਈ ਕਣਕ ਆਪਣੇ ਲਾ ਕੇ, ਸੈਲਰ ਲਾ ਕੇ ਉਹ ਵੇਚ ਰਹੇ ਨੇ ਅੱਗੇ। ਕਣਕ ਵਧੀਆ ਅੱਗੇ ਸ਼ਹਿਰਾਂ 'ਚ ਸਪਲਾਈ ਕਰਦੇ ਨੇ। ਇਹ ਲੋਕ ਇਹ ਕੰਮ ਨਾਲ, ਰੁਜ਼ਗਾਰ ਨਾਲ ਜ਼ਿਆਦਾ ਜੁੜੇ, ਆਪੋ ਆਪਣਾ ਰੁਜ਼ਗਾਰ ਕਰਕੇ ਖੁਸ਼ ਨੇ, ਕੰਮ ਨਾਲ ਜ਼ਿਆਦਾ ਜੁੜੇ ਹੋਏ ਨੇ। ਹਾਂ। ਬਹੁਤ ਵਧੀਆ ਪਿੰਡ ਹੈਗਾ ਤੇ ਉਹ ਵੋਟ ਵੀ ਬਹੁਤ ਜ਼ਿਆਦਾ ਇੱਥੇ ਪਿੰਡ ਦੀ। ਤੇ ਜ਼ਿਆਦਾਤਰ ਇਹ ਪਿੰਡ ਹੈ ਜਿਹੜਾ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ।
ਹਾਂ।
ਕਿਉਂਕਿ ਪਿੰਡ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਬਦਲਾਅ ਦੇਖਣ ਨੂੰ ਮਿਲ ਰਿਹਾ ਸੀ।
ਮਿਲਦੇ ਆ ਹੁਣ ਘਰੇ ਜਾ ਕੇ ਆਪਾਂ ਅੱਗੇ, ਨੇੜੇ ਹੀ ਲੱਗਿਆ ਇਹਨਾਂ ਦਾ ਘਰ। ਲਓ ਜੀ, ਤੇ ਪਹੁੰਚ ਗਏ ਸੀ ਅਸੀਂ ਆਪਣੀ ਮਾਸੀ ਦੇ ਘਰੇ ਤੇ ਆ ਗਿਆ ਉਹਨਾਂ ਦਾ ਘਰ। ਤੇ ਘਰੇ ਕੋਈ ਹੈ ਨਹੀਂ, ਬਸ ਆਪਣੀ ਇੱਕ ਮਾਸੀ, ਇੱਕ ਬੀਬੀ ਆ ਤੇ ਇੱਕ ਹੋਰ ਦੂਸਰੀ ਮਾਸੀ ਹੈਗੀ। ਤੇ ਬਾਕੀ ਸਾਰੇ ਖੇਤ ਨੇ ਜਾਂ ਇਹਨਾਂ ਦਾ ਵੀ ਆਪਦਾ ਕੰਮ ਧੰਦਾ। ਤੇ ਦੋ ਜਾਣੇ ਤਾਂ ਹਜੇ ਸਾਡੇ ਪਿੰਡ ਗਏ ਹੋਏ ਨੇ ਅਖੰਡ ਪਾਠ ਸਾਹਿਬ ਦੀ, ਕਿਉਂਕਿ ਇਹਨਾਂ ਦਾ ਜਿਹੜਾ ਦੂਸਰਾ ਮੁੰਡਾ, ਉਹ ਜਿਹੜਾ ਉਹਨਾਂ ਦਾ ਮੁੰਡਾ ਅਖੰਡ ਪਾਠ ਵਾਲਿਆਂ ਦਾ, ਇਹ ਦੋਨੇ ਉੱਥੇ ਕੈਨੇਡਾ ਦੇ ਵਿੱਚ ਇਕੱਠੇ ਰਹਿੰਦੇ ਨੇ, ਤਾਂ ਕਰਕੇ ਇਹਨਾਂ ਦਾ ਵੀ ਮਿਲ ਵਰਤਨ ਵਧੀਆ ਆਪਸ 'ਚ। ਤੇ ਦੋ ਰਾਜੀਏ ਗਏ ਹੋਏ ਨੇਗੇ ਤੇ ਇੱਕ ਗਏ ਹੋਏ ਨੇ ਲੁਧਿਆਣੇ, ਕਿਉਂਕਿ ਇੱਕ ਭਰਾ ਇਹਨਾਂ ਦਾ, ਮੇਰਾ ਮਾਸੜ, ਉੱਥੇ ਲੁਧਿਆਣੇ ਵੀ ਰਹਿੰਦਾ, ਉਹਨਾਂ ਦੀ ਉੱਥੇ ਵੀ ਚੱਕੀ, ਇੱਕ ਪਿੰਡ ਚੱਕੀ ਇਹਨਾਂ ਦੀ। ਤੇ ਬਾਕੀ ਇਹਨਾਂ ਦਾ ਭੂੰਗ ਦਾ ਕੰਮ ਵੀ ਹੈਗਾ। ਤੇ ਇਹ ਪਾਈ ਹੈ ਜੀ ਇਹਨਾਂ ਨੇ ਰਸੋਈ ਨਵੀਂ। ਤੇ ਇਹ ਆ ਗਈਆਂ ਮੇਰੀਆਂ ਦੋ ਮਾਸੀਆਂ। ਹਾਏ। ਨਹੀਂ, ਵਧੀਆ। ਹੋਰ ਕੌਫੀ ਬਣਾਉਣੀ ਨੇ ਮੇਰੇ ਖਾਤਰ ਭਾਈ।
ਸਾਡਾ ਭਾਣਜਾ ਭਾਈ ਡੱਬਾ ਲੈ ਕੇ ਆਇਆ।
ਹਾਂ।
ਅਸੀਂ ਭਾਣਜੇ ਲਈ ਵੀ ਕੌਫੀ ਬਣਾਉਣ ਲੱਗੇ ਆਂ।
ਬਣਾਓ, ਬਣਾਓ।
ਵਧੀਆ ਜੀ ਲੱਗ ਰਿਹਾ ਲੋਕਾਂ ਦਾ। ਬੱਚਿਆਂ ਨਾਲ ਤਾਂ ਬੱਚਿਆਂ ਦਾ ਜੀ।
ਹਾਂਜੀ, ਹਾਂਜੀ।